ਹੁਣ ਨਾ ਹੱਥ ਜਿਹਾ ਹਿਲਾਈ ਜਾਂਦੀ, ਨਾ ਲੱਤ ਹਿਲਾਈ ਜਾਂਦੀ ਆ। ਹੁਣ ਡਾਕਟਰ ਨੂੰ ਫੋਨ ਕਰਿਆ ਹੋਇਆ, ਆ ਜਾਊਗਾ ਡਾਕਟਰ, ਫਿਰ ਦਵਾਈ ਦੇ ਜਾਊਗਾ, ਸਹੀ ਹੋ ਜਾਏਗੀ। ਬੈਠੀ ਬੈਠੀ ਨੇ ਪਤਾ ਨਹੀਂ ਕੀ ਕਰ ਲਿਆ ਮਾੜੀ ਜਿਹੀ ਗੱਲ ਪਿੱਛੇ। ਚਲ ਮੈਂ ਦੇਖਾਂ, ਡਾਕਟਰ ਖੌਰਾ ਆਉਂਦਾ ਹੀ ਹੋਵੇ। ਆ ਜੇ ਤਾਂ ਚੰਗਾ। ਉਹ ਆਉਂਦਾ, ਚੱਲ ਆ ਗਿਆ ਡਾਕਟਰ ਹੀ ਆ ਗਿਆ, ਟੀਕਾ ਟਾਕਾ ਲਵਾਉਣਾ ਤੇਰੇ। ਪਤਾ ਨਹੀਂ ਬਲੱਡ ਵੱਧ ਗਿਆ, ਪਤਾ ਨਹੀਂ ਕੀ ਹੋ ਗਿਆ। ਉਹ ਆ ਜਾਓ ਵੀਰੇ, ਆ ਜਾਓ ਕਰਾ, ਡਿੱਕੀ ਜਾਂਦੇ ਸੀ ਤੁਹਾਨੂੰ।
ਆ ਗਿਆ। ਕੀ ਹੋ ਗਿਆ ਮਾਤਾ?
ਬਾਈ ਪਤਾ ਨਹੀਂ, ਇਹਨੂੰ ਤਾਂ ਨਾ ਚੰਗੀ ਭਲੀ ਸੀਗੀ ਇਹ ਤਾਂ, ਤੇ ਬਸ ਸਾਡੀ ਕੰਮ ਵਾਲੀ ਆਈ ਸੀ, ਉਹਦੇ ਨਾਲ ਬੋਲਣ ਜੇ ਲੱਗ ਗਈ ਤੇ ਬਸ ਉਦੋਂ ਬਾਅਦ ਇੱਥੇ ਪੈ ਗਈ।
ਹਾਂ
ਮੈਂ ਤਾਂ ਪਾਣੀ ਲੈਣ ਉੱਠ ਗਈ ਅੰਦਰ ਤੇ ਡਿੱਗ ਪਈ। ਇੱਕ ਤਾਂ ਬਾਂਹ ਹਿੱਲੀ ਜਾਂਦੀ ਆ, ਇੱਕ ਆ ਲੱਤ ਹਿੱਲੀ ਜਾਂਦੀ ਇਹਦੀ।
ਹਾਂ, ਇਹ ਤਾਂ ਬੀਪੀ ਬਾਹਲਾ ਵਧਿਆ ਪਿਆ ਜ਼ਿਆਦੇ। ਅੱਛਾ,
ਹਾਂ, ਲੱਤ ਤੇ ਬਾਂਹ, ਆ ਲੱਤ ਜੀ ਵੀ ਐਂ ਕਰਦੀ ਇਹਦੇ।
ਚਲੋ ਦੇ ਦੇ।
ਬਾਈ ਵਧੀਆ ਜੀ ਦਵਾਈ ਦੇ ਦੀ। ਸਾਡੇ ਤਾਂ ਨਾ ਘਰੇ ਹੈ ਨਹੀਂ ਗੇ ਤੇਰੇ ਬਾਈ ਵਰਗੇ, ਤੇ ਉਹ ਗਏ ਤਾਂ ਖੇਤ ਸੀਗੇ ਗਾਹਾਂ, ਪਤਾ ਨਹੀਂ ਮੇਲੇ ਤੇ ਉੱਠ ਗਏ ਤਲਵੰਡੀ, ਉੱਥੇ ਟਰੈਕਟਰਾਂ ਦਾ ਮੇਲਾ ਲੱਗਦਾ।
ਕੋਈ ਨਹੀਂ, ਮੈਂ ਦਵਾਈ ਦਿੰਨਾ ਗਾ।
ਫੇਰ ਉਹਨਾਂ ਦਾ ਨੰਬਰ ਲੈ ਕੇ ਤੁਹਾਨੂੰ ਫੋਨ ਕਰਿਆ, ਹੋਰ ਪੰਦਰਾਂ ਵੀਹ ਮਿੰਟ ਹੋ ਗਏ ਇਹਨੂੰ ਤਾਂ ਐਂ ਪਈ ਨੂੰ। ਪਰ ਬਸ ਵਧੀਆ ਦਵਾਈ ਦੇ ਜੀ ਬਾਈ ਬਣ ਕੇ। ਬਲੱਡ ਹੀ ਵੱਧ ਗਿਆ ਬਾਈ ਬਾਲਾ ਦਾ।
ਹਾਂ, ਬਲੱਡ ਵਾਲਾ ਇੱਕ ਥੋੜੀ ਜਿਹੀ ਅਧਰੰਗ ਦੀ ਸ਼ਿਕਾਇਤ ਹੈਗੀ ਆ ਬਾਂਹ ਦੀ।
ਅੱਛਾ, ਚੱਲ ਚੰਗੀ ਦਵਾਈ ਦੇ ਯਾਰ, ਹੋਰ ਮੁੜ ਕੇ ਔਖਾ ਹੋ ਜਾਊਗਾ।
ਹਾਂ, ਉਹਦਾ ਕਰਕੇ ਆ। ਆ ਲੈਣੀ ਆ ਇੱਕ ਇੱਕ ਗੋਲੀ, ਠੀਕ ਆ?
ਠੀਕ ਆ ਬਈ, ਠੀਕ ਆ ਬਈ,
ਤਿੰਨ ਟਾਈਮ ਸਵੇਰੇ ਸ਼ਾਮ। ਤੇ ਇੱਕ ਇਹਨਾਂ ਦੇ ਇੰਜੈਕਸ਼ਨ ਲੱਗੂਗਾ।
ਠੀਕ ਆ ਬਈ। ਦਾਦੇ ਬਸ ਵਧੀਆ ਜੀ ਦਵਾਈ ਦੇ ਦੇ, ਫਿਰ ਉਹ ਨਾ ਸ਼ਾਮ ਤੱਕ ਨਹੀਂ ਆਉਣਾ ਉਹਨਾਂ ਨੇ।
ਇੱਕ ਨਾ ਇਹਦੀ ਆ ਮਾਲਿਸ਼ ਕਰਨੀ ਹੈਗੀ।
ਤੇ ਠੀਕ ਆ ਬਈ, ਲੱਤ ਬਾਂਹ ਤੇ ਕਰ ਗਏ।
ਹਾਂ ਹਾਂ, ਲੱਤ ਤੇ ਤੇ ਬਾਂਹ ਤੇ ਜਿੱਥੋਂ ਤੁਹਾਨੂੰ ਲੱਗਦਾ ਹੈਗਾ ਵੀ ਪ੍ਰੋਬਲਮ ਹੈਗੀ।
ਠੀਕ ਆ, ਠੀਕ ਆ ਬਈ। ਹੋਰ ਬਾਹਲਾ ਔਖਾ ਹੋ ਗਿਆ, ਉਧਰੋਂ ਕੰਮ ਦੀ ਰੁੱਤ ਆ, ਉਧਰੋਂ ਇਹ ਪੈ ਗਈ। ਨਾਲੇ ਕਿਹਾ ਨਾ ਬੋਲਿਆ ਕਰ।
ਆ ਬਾਂਹ ਫੜ ਕੇ ਰੱਖੋ ਮਾੜੀ ਜਿਹੀ।
ਤਾਂ ਮੈਂ ਬੋਲਦੀ ਵੀ ਘੱਟ ਹੀ ਆ, ਬੋਲੀ ਨਹੀਂ, ਹੂੰ ਹੂੰ ਜੀ ਕਰੀ ਜਾਂਦੀ ਸੀਗੀ,
ਨਹੀਂ ਨਹੀਂ, ਬਸ ਹੋ ਜੂ ਸੈੱਟ। ਉਹ ਬਲੱਡ ਬਾਹਲਾ ਜ਼ਿਆਦਾ ਵਧਿਆ ਹੋਇਆ ਹੈਗਾ।
ਹੂੰ ਹੂੰ ਜਿਹਾ ਕਰਦੀ ਆ, ਪਤਾ ਨਹੀਂ ਕਾਹਤੋਂ।
ਹਾਂ,
ਚਾਹ ਪਾਣੀ ਦੇ ਦੇਗੇ ਵੀ ਇਹਨੂੰ?
ਨਹੀਂ ਬਸ ਇਹਨਾਂ ਨੂੰ ਠਹਿਰ ਕੇ ਦੇ ਥੋੜਾ ਜਿਹਾ ਅੱਧਾ ਘੰਟਾ।
ਹਾਂ, ਤੇ ਤੁਸੀਂ ਵੀ ਬਹਿ ਜਾਓ, ਬਣਾਉਣੇ ਚਾਹ।
ਨਾ ਨਾ, ਫਿਰ ਮੈਂ ਜਾਣਾ, ਦੁਕਾਨ ਤੇ ਹੈ ਨਹੀਂਗਾ ਕੋਈ।
ਚਾਹ ਠੀਕ ਆ ਬਈ,
ਠੀਕ ਹੈ।
ਮੈਂ ਦਵਾਈ ਦੇ ਦਾਂ ਤੈਨੂੰ ਹੁਣ, ਪਾਣੀ ਲਿਆਉਣੀ ਆ, ਮੈਂ ਦਵਾਈ ਦੇ ਦਾਂ ਤੇਰਾ। ਲੈ ਫੜ ਦਵਾਈ ਲੈ ਲੈ ਮੰਮੀ, ਉੱਠ ਖੜ, ਦਵਾਈ ਲੈ ਲੈ। ਹੁਣ ਡਾਕਟਰ ਦਵਾਈ ਦੇ ਕੇ ਗਿਆ, ਹੌਲੀ ਹੌਲੀ ਅਸਰ ਹੋ ਜਾਊਗਾ। ਉਹ ਤਾਂ ਠਾਈ ਨਹੀਂ ਜਾਂਦੀ, ਕਿਸੇ ਨੂੰ ਸੱਦ ਕੇ ਲਿਆਵਾਂ, ਗਵਾਂਢੀਆਂ ਨੂੰ ਕਿਹੜਾ ਆਉਣਗੇ, ਉਹ ਵੀ ਨੀ ਕਿਸੇ ਨੇ ਆਉਣਾ। ਆਹੀ ਤਾਂ ਕਹਿੰਦੀ ਹੁੰਨੀ ਆ ਵੀ ਕਿਸੇ ਨਾਲ ਬੋਲ ਚਾਲ ਰੱਖ ਲਓ ਤੇ ਅਗਲਾ ਆ ਜਾਊਗਾ। ਹਰੇਕ ਨਾਲ ਲੜ ਪੈਂਦੀ ਆ, ਹਰੇਕ ਨਾਲ ਲੜ ਪੈਂਦੀ ਆ, ਦੂਜਿਆਂ ਨੂੰ ਔਖਾ ਕਰਨਾ। ਹੁਣ ਦਵਾਈ ਲੈ ਲੈਂਦੀ, ਚੱਲ ਫੇਰ ਦੇ ਦੂੰਗੀ ਹੁਣ ਮੈਂ ਤਾਂ, ਚੱਲ ਟੀਕੇ ਦਾ ਅਸਰ ਹੋ ਜਾਊਗਾ, ਫਿਰ ਤੇਲ ਤੂਲ ਮਲ ਦੂੰਗੀ। ਚੱਲ ਪਈ ਰਹਿਣ ਦਿੰਦੀ ਹਾਂ, ਚੱਲ ਕੋਈ ਕੰਮ ਕਰਦੀ ਆ।
ਲੈ ਲਈ ਮੰਮੀ ਦਵਾਈ?
ਹਾਂ, ਦਵਾਈ ਤਾਂ ਮੈਂ ਲੈ ਲਈ।
ਚਲ ਚੰਗਾ ਹੋ ਗਿਆ, ਹੁਣ ਤਾਂ ਠੀਕ ਆ ਚਿੱਤ ਤੇਰਾ?
ਹੁਣ ਤਾਂ ਠੀਕ ਆ ਚਿੱਤ ਮੇਰਾ।
ਹੂੰ।
ਤੇ ਉਹ ਨਾ ਬਾਂਹ ਜੀ ਖਣੀ ਮਾੜੀ ਮਾੜੀ ਕਰਦੀ ਆ ਝਰਨ ਝਰਨ ਜੀ।
ਉਹ ਫਿਰ ਬਾਂਹ ਤਾਂ ਹੁਣ ਮਾੜੀ ਮੋਟੀ ਕਰੂਗੀ, ਡਾਕਟਰਾਂ ਸੀ ਨਾ ਉਹ ਤੇਲ ਜਿਹਾ ਦੇ ਕੇ ਗਿਆ ਜਿਹੜਾ, ਉਹ ਮਾਰ ਲਿਓ, ਆਪਾਂ ਮਲਿਆ ਹੀ ਨਹੀਂ ਉਹਦੇ।
ਹਾਂ, ਆਹੋ, ਫਿਰ ਤੇਲ ਮਲਦੀ ਨਾਲੇ ਚਲਾ ਲੱਤ ਜੀ ਤੇ ਮਲਿਆ ਜਾਊਗਾ।
ਹੋਰ ਮੈਂ ਲੱਤ ਤੇ ਮਲ ਦਿਆਂਗੇ। ਤੇ ਤੁਸੀਂ ਐਂ ਕਰੋ ਹੁਣ, ਮੈਂ ਤਾਂ ਕਹਿੰਦੀ ਹਾਂ ਨਾ ਪਹਿਲਾਂ ਨਹਾਇਆ, ਦੋ ਦਿਨ ਹੋ ਗਏ ਨਹਾਤੇ ਨਹੀਂ।
ਹਾਂ, ਹੋਰ। ਹਾਂ।
ਹੁਣ ਪਰਸੋਂ ਜਿਉਂ ਬੈਠੇ ਆ ਮੁੜ ਕੇ ਤੇ ਐਂ ਪੈ ਰਿਹਾ, ਅੱਜ ਸੁੱਤ ਜੀ ਆਈ ਆ ਹਨਾ।
ਆਹੋ ਚੱਲ। ਹੋਰ ਅੱਜ ਮੈਨੂੰ ਤਾਂ ਮਾੜਾ ਜਿਹਾ ਪਤਾ ਲੱਗਿਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਾ ਵੀ ਮੈਨੂੰ ਕੀ ਹੋ ਗਿਆ ਸੀ।
ਹਾਂ, ਹੋਰ ਮਿੰਟ 'ਚ ਹੀ ਕੁਛ ਹੋ ਗਿਆ।
ਹਾਂ, ਹੋਰ।
ਹਾਂ, ਚਲ ਐਂ ਕਰੋ, ਪਾਣੀ ਪਾਇਆ ਪਿਆ ਨਿੱਘਾ ਪਾਣੀ, ਤੇ ਕੋਸੇ ਕੋਸੇ ਪਾਣੀ ਨਾਲ ਨਹਾ ਲਓ ਤੇ ਫੇਰ ਨਾ ਆਪਾਂ ਤੇਲ ਮਲ ਦਾਂਗੇ, ਐਂ ਕਰ ਲਾਂਗੇ।
ਹਾਂ। ਆਹੋ, ਚੱਲ ਠੀਕ ਆ, ਮੈਂ ਨਾ
ਹੋਰ ਨਾ ਆਇਆ ਸੌਂਦੀ ਹੁਣ ਉੱਠ ਕੇ। ਸਾਰਾ ਪਿਆ ਪੋਚੇ ਪਾਚੇ ਲਾਉਣ ਵਾਲੇ, ਨਾ ਕੰਮ ਵਾਲੀ ਆਈ ਆ, ਤਿੰਨ ਦਿਨ ਹੋ ਗਏ ਆ। ਮਾੜਾ ਜਿਹਾ ਮੰਮੀ ਬੋਲ ਪਈ ਤੇ ਉਹ ਵੀ ਨਹੀਂ ਆਈ ਹੈਗੀ। ਹੁਣ ਮੰਮੀ ਨੂੰ ਪੁੱਛਦੇ ਆ, ਅੱਜ ਠੀਕ ਤਾਂ ਹੋ ਗਈ ਆ, ਵੀ ਮੰਮੀ ਦੁਬਾਰੇ ਸੱਦ ਲਈਏ ਉਹਨੂੰ। ਤੇਰੇ ਤੇ ਮਾਲਸ਼ ਕਰਨੀ, ਇੱਕ ਤਾਂ ਤੇਲ ਦੇ ਕੇ ਗਿਆ ਸੀ ਭਾਈ ਆਹ ਲੱਤ ਬਾਂਹ ਤੇ ਮਾਲਸ਼ ਕਰਨ ਵਾਸਤੇ, ਫਿਰ ਕੱਲੀ ਨੂੰ ਸਾਰੇ ਕੰਮ ਕਰਨੇ ਵੀ ਔਖੇ ਆ। ਚਲ ਦੇਖਾਂ ਸੱਚ ਮੰਮੀ ਨਹਾਏ ਕਿ ਨਹੀਂ।
ਹਾਏ, ਸੁਰਤ ਜੀ ਆ ਗਈ ਮੈਨੂੰ ਤਾਂ ਅੱਜ ਨਹਾ ਕੇ, ਦੋ ਦਿਨ ਹੋ ਗਏ ਨਹਾਤੀ ਨਹੀਂ ਸੀਗੀ।
ਨਹਾ ਲਿਆ ਮੰਮੀ?
ਹੋਰ ਮੈਂ ਤਾਂ ਨਹਾ ਲਈ ਭਾਈ, ਮੈਨੂੰ ਤਾਂ ਆਰਾਮ ਜਿਹਾ ਆ ਗਿਆ। ਕਦੇ ਦੋ ਦਿਨ ਨੰਗਾਏ ਨਹੀਂ ਸੀ, ਰੋਜ਼ ਨਹਾਉਂਦੇ ਸੀਗੇ।
ਹੋਰ ਸਹੀ ਗੱਲ ਆ, ਹੋਰ ਦੋ ਦਿਨ ਹੋ ਗਏ ਤੁਹਾਨੂੰ ਤਾਂ ਹਨਾ ਨਹਾਤੇ ਨੂੰ।
ਤੇ ਤੇ ਹੋਰ ਤੇ ਹੁਣ ਅੱਜ ਨਹਾ ਕੇ ਮੈਨੂੰ ਤਾਂ ਆਰਾਮ ਆ ਗਿਆ, ਸੁਰਤ ਆ ਗਈ। ਲੈ ਹੁਣ ਤੂੰ ਨਾ ਤੇਲ ਮਲਦੇ ਆ।
ਆ ਮਲ ਦੂੰਗੀ ਤੇਲ ਜਿਹਾ। ਹੋਰ ਤੇ ਬਾਂਹ ਜੀ ਲਪੇਟ ਕੇ ਇੱਥੇ ਪੈ ਜਾਓ ਤੁਸੀਂ ਸੌਂਦੀ, ਐ ਹੋ ਜੂ ਸੁੱਖ।
ਹਾਂ ਲੈ। ਹਾਂ, ਹੋਰ ਫਿਰ ਮੈਂ ਪੈ ਜੂੰਗੀ ਤੇ ਮ-
ਹਾਂ, ਨਾਲੇ ਲੱਤ ਤੇ ਗੋਡੇ ਜੇ ਤੇ ਮਲ ਲਾਂਗੇ, ਲੱਤ ਜੀ ਉਦੋਂ ਐ ਹੋ ਗਈ ਸੀ ਨਾ, ਬਲੱਡ ਹੀ ਬੜਾ ਵੱਧ ਗਿਆ ਤੁਹਾਡਾ।
ਹਾਂ। ਤੇ ਹੋਰ ਬਲੱਡ ਹੀ ਵੱਧ ਗਿਆ। ਕੀ ਕਹਿੰਦਾ ਸੀ ਡਾਕਟਰ ਫਿਰ?
ਹਾਂ,
ਆਈ ਕੀ ਹੋ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਨਾ ਵੀ ਕੀ ਹੋ ਗਿਆ ਕੀ ਨਾ।
ਅੱਛਾ, ਪਤਾ ਨੀ ਲੱਗਿਆ ਤੁਹਾਨੂੰ? ਹੋਣਾ ਕੀ ਸੀਗਾ, ਤੁਸੀਂ ਉਹ ਕੰਮ ਵਾਲੀ ਨਹੀਂ ਆਈ ਸੀਗੀ, ਚੁੰਨੀਆਂ ਆਈਆਂ ਦੇ ਦਿੱਤੀਆਂ ਮੈਂ ਉਹਨੂੰ, ਤੁਸੀਂ ਉਹ ਤੋਂ ਚੁੰਨੀਆਂ ਖੋਲੀਆਂ, ਉਹਨੂੰ ਧੱਕੇ ਮਾਰੀ ਜਾਂਦੇ ਸੀਗੇ।
ਹਾਂ ਹਾਂ।
ਤੇ ਉਹਦੀ ਮੈਨੂੰ ਕਹ ਤੁਸੀਂ ਐਂ ਕਹਿੰਦੇ ਪਤਾ ਨਹੀਂ ਚਾਹ ਬਣਾ ਲਾ, ਮੈਂ ਤਾਂ ਉਧਰ ਉੱਠ ਗਈ, ਮੇਰੇ ਆਉਂਦੀ ਨੂੰ ਤੁਸੀਂ ਐਂ ਜੇ ਕਰਨ ਲੱਗ ਗਏ ਸੀਗੇ।
ਅੱਛਾ।
ਤੇ ਫਿਰ ਡਾਕਟਰ ਨੂੰ ਬੁਲਾਇਆ ਮੈਂ, ਤੇ ਡਾਕਟਰ ਤੁਹਾਡੇ ਟੀਕਾ ਲਾ ਗਿਆ, ਦਵਾਈ ਦੂਈ ਦੇ ਗਿਆ ਸੀਗਾ।
ਅੱਛਾ।
ਉਹ ਕਹਿੰਦਾ ਭਾਈ ਹੋ ਜੂਗੀ ਠੀਕ, ਵੀ ਆਹ ਬਲੱਡ ਵਾਲਾ ਵਾਧਾ ਕਰਕੇ ਤਾਂ ਹੋ ਗਿਆ ਇਹ, ਤਾਂ ਹੋ ਗਿਆ ਸੀ, ਪਤਾ ਹੀ ਨੀ ਲੱਗਿਆ ਤੁਹਾਨੂੰ।
ਹਾਂ, ਤਾਂ ਹੋ ਗਿਆ ਫਿਰ। ਮੈਨੂੰ ਨਹੀਂ ਸੁਰਤ ਰਹੀ ਹੈਗੀ। ਹਾਂ, ਨਾ ਮੈਨੂੰ ਨਹੀਂ ਪਤਾ ਲੱਗਿਆ ਵੀ ਟੀਕਾ ਟੂਕਾ ਕਦੋਂ ਲਾ ਕੇ ਗਿਆ ਡਾਕਟਰ, ਕਦੋਂ ਤੁਸੀਂ ਸੱਦਿਆ।
ਹਾਂ ਹਾਂ, ਤੁਹਾਨੂੰ ਪਤਾ ਨਹੀਂ ਲੱਗਿਆ। ਤੇ ਹੋਰ ਉਹ ਤੁਸੀਂ ਐਵੇਂ ਹੋਈ ਗੱਲ, ਮਾੜੀ ਗੱਲ ਪਿੱਛੇ ਤੁਸੀਂ ਟੈਨਸ਼ਨ ਲੈ ਜਾਂਦੇ ਆ ਵੀ ਉਹਨੂੰ ਕੰਮ ਵਾਲੀ ਨੂੰ ਆਹ ਚੀਜ਼ ਦੇਤੀ, ਕੰਮ ਵਾਲੀ ਨੂੰ ਆਹ ਚੀਜ਼ ਦੇਤੀ, ਤਾਂ ਕਰਕੇ ਹੋ ਗਿਆ ਇਹ।
ਹਾਂ।
ਟੈਨਸ਼ਨ ਨਾ ਲਿਆ ਕਰੋ, ਤੁਹਾਨੂੰ ਮੈਂ ਕਿੰਨੇ ਵਾਰੀ ਕਿਹਾ।
ਚਲ ਹੁਣ ਭਾਈ ਟੈਨਸ਼ਨ ਤਾਂ ਹੋ ਜਾਂਦੀ ਐ ਵੀ ਲਊਆਂ ਨਹੀਂ ਘੁੱਟਾਂ ਦਾ ਕਮਾਈ ਕਰਦੇ ਆ, ਫਿਰ ਇੰਨਾ ਚੱਕ ਚੱਕ ਤੁਸੀਂ ਫੜਾ ਦਿੰਦੀਆਂ।
ਉਹ ਤਾਂ ਚੱਲ ਠੀਕ ਆ।
ਚੱਲ ਹੁਣ ਮੈਂ ਘੱਟ ਉਹ ਕਰਿਆ ਕਰੂੰਗੀ।
ਲੈ ਬਾਂਹ ਜੀ ਕਰਕੇ ਮਲ ਕੇ ਤੇਲ ਆਪਾਂ।
ਹਾਂ, ਥੋੜਾ ਹੀ ਮਾੜੀ ਫਿਰ ਲੀੜਾਂ ਨਾ ਨਾ ਲੱਗ ਜੇ।
ਨਹੀਂ, ਲੀੜਿਆਂ ਨੂੰ ਤਾਂ ਕੀ ਲੱਗਣਾ, ਫਿਰ ਹੁਣ ਮਲ ਤਾਂ ਦੇਈਏ, ਮਾਲਸ਼ ਤਾਂ ਕਰਨੀ ਜ਼ਰੂਰੀ ਆ।
ਹੱਥ ਦੇ।
ਕਹਿ ਕੇ ਗਿਆ ਸੀ ਡਾਕਟਰ, ਕਹਿੰਦਾ ਇਹਨੂੰ ਨਾ ਦੋ ਤਿੰਨ ਵਾਰੀ ਦਿਨ ਵਿੱਚ ਦੀ ਮਾਲਸ਼ ਜੀ ਕਰਿਆ ਕਰਿਓ, ਫੇਰ ਫਰਕ ਪੈ ਜੂਗਾ ਨੇ।
ਅੱਛਾ। ਹਾਂ।
ਕਈ ਵਾਰੀ ਐ ਹੋ ਜਾਂਦਾ ਹਨਾ।
ਆਹੋ।
ਤੇ ਨਾਲੇ ਉਹ ਮੰਮੀ ਤੁਸੀਂ ਕੰਮ ਵਾਲੀ ਭਜਾਤੀ, ਮੁੜ ਕੇ ਤਾਂ ਆਈ ਨਹੀਂ ਉਹ।
ਆਈ ਨਹੀਂ ਫਿਰ।
ਹੋਰ ਉਹ ਕਿੱਥੋਂ ਆਈ ਆ ਮੁੜ ਕੇ? ਆਪਣੇ ਕੰਮ ਵਾਲੀ ਕੋਈ ਆਉਂਦੀ ਆ ਜਦੋਂ ਭਜਾ ਦਿੰਦੇ ਆ।
ਫਿਰ ਹੁਣ ਚੱਲ ਹੁਣ ਆਏਂ ਕਰੀ ਭਾਈ, ਸੱਦ ਲਈ ਹੁਣ ਤੂੰ, ਹੁਣ ਤੈਨੂੰ ਵੀ ਕੱਲੀ ਨੂੰ ਔਖਾ ਹੈ।
ਉਹੀ ਤਾਂ ਕਹਿੰਦੀ ਆ, ਹੁਣ ਕਿੰਨਾ ਔਖਾ ਵਾ।
ਹਾਂ ਚੱਲ ਹੁਣ ਨਹੀਂ ਮੈਂ ਐ ਕਿਹਾ ਕਰਦੀ ਹੈਗੀ, ਖਬਰ ਪਤਾ ਨਹੀਂ।
ਹੋਰ ਤੁਹਾਨੂੰ ਮੈਂ ਉਦੋਂ ਹੀ ਕਿਹਾ ਸੀਗਾ ਵੀ ਤੁਸੀਂ ਨਾ ਕੰਮ ਵਾਲੀ ਨੂੰ ਬਾਹਲਾ ਐ ਨਾ ਕਿਹਾ ਕਰੋ ਵੀ ਉਹ ਮੰਜੇ ਤੇ ਨਾ ਬੈਠੀ, ਸਾਡੀ ਪੀੜ੍ਹੀ ਤੇ ਨਾ ਬੈਠੀ, ਅਗਲਾ ਗੁੱਸਾ ਕਰਦਾ।
ਹਾਂ
ਸਾਰੇ ਇੱਕੋ ਜਿਹੇ ਥੋੜੀ ਹੁੰਦੇ ਆ। ਅਗਲਾ ਅਸੀਂ ਪੈਸੇ ਤਾਂ ਲੈਨੇ ਤੁਹਾਡੇ ਕੰਮ ਕਰਕੇ ਹਨਾ, ਐਂ ਕਰਦੇ ਆ।
ਚੱਲ ਆਹੋ ਆਏ ਤਾਂ ਹੈਗਾ ਹੈ।
ਲੱਤ ਤੇ ਵੀ ਮਲ ਦੂੰਗੀ ਚੰਗਾ।
ਚੱਲ ਹੁਣ ਤਾਂ ਚੱਲ ਮਾੜਾ ਜਿਹਾ ਮਾਰ ਦੇ ਲੱਤ ਜੀ ਤੇ ਥੋੜੀ ਜਿਹੀ।
ਹਾਂ, ਲੱਤ ਤੇ ਵੀ ਮਲ ਦਿੰਨੀ ਆ।
ਹਾਂ
ਤੇ ਹੁਣ ਉਹਨਾਂ ਨੂੰ ਦੁਬਾਰੇ ਸੱਦਣਾ ਪਊਗਾ ਉਹਨੂੰ।
ਚੱਲ ਤੂੰ ਕੋਈ ਨਹੀਂ, ਸੱਦ ਲਈ ਫਿਰ ਹੁਣ।
ਹੋਰ ਤੂੰ ਤਾਂ ਮੰਮੀ ਬਾਹਲੀਆਂ ਭਜਾਤੀਆਂ ਕੰਮ ਵਾਲੀਆਂ, ਦੇਖ ਲਾ। ਆਪਣੀ ਉਹ ਜਿਹੜੀ ਛਿੰਦੋ ਲੱਗੀ ਸੀ, ਉਹ ਮਿੰਦੋ ਤੇ ਉਹਨਾਂ ਦੀ ਸੋਨੀ, ਪਿੰਕੀ, ਪਤਾ ਨਹੀਂ ਕਿੰਨੀਆਂ ਕਿ ਮੈਂ ਤਾਂ ਨਾਮ ਹੀ ਨਹੀਂ ਯਾਦ, ਸਾਰੀਆਂ ਕੰਮ ਵਾਲੀਆਂ ਨੂੰ ਭਜਾ ਦਿੰਨੀ ਆ। ਮੁੜ ਕੇ ਔਖੀ ਹੁੰਦੀ ਤੂੰ। ਮੈਨੂੰ ਤਾਂ ਐਂ ਲੱਗਦਾ ਆਹ ਤਾਂ ਤੈਨੂੰ ਨਾ ਬਦ ਦਵਾਵਾਂ ਦੇ ਕੇ ਗਈ ਆ, ਮੂੰਹ 'ਚ ਗਾਲਾਂ ਕੱਢਦੀ ਸੀਗੀ ਤੇਰੀ ਨਾ, ਉਹਦੀ ਤਰਸੀਸ ਲੱਗ ਗਈ ਤੈਨੂੰ।
ਖਬਰਾਂ ਤਾਂ ਹੀ ਆਏ ਹੋ ਗਈ ਹੋਵਾਂ।
ਤੇ ਹੋਰ ਤਾਂ ਹੀ ਹੋ ਗਈ। ਕਿਸੇ ਨੂੰ ਤੈਨੂੰ ਕਹਿ ਤਾਂ ਹੈ ਵੀ ਕਿਸੇ ਨੂੰ ਮਾੜਾ ਬੋਲੋ ਹੀ ਨਾ, ਕੋਈ ਫਾਇਦਾ ਹੀ ਨਹੀਂ, ਲੋੜ ਹੀ ਨਹੀਂ, ਤੁਸੀਂ ਕੀ ਲੈਣਾ।
ਹਾਂ ਚੱਲ ਭਾਈ ਹੁਣ ਨਹੀਂ ਮੈਂ ਬੋਲਿਆ ਕਰਦੀ, ਹੁਣ ਮੈਨੂੰ ਕੀ ਲੋੜ ਹੈਗੀ।
ਹਾਂ,
ਚੱਲ ਆਪੇ ਹੁਣ ਭਾਈ ਤੁਸੀਂ ਕਮਾਉਣਾ, ਤੁਸੀਂ ਦੇਣੇ ਆ ਪੈਸਾ ਧੇਲਾ, ਹੁਣ ਮੈਨੂੰ ਤਾਂ ਕੋਈ ਵਿੱਚ ਉਹ ਨਹੀਂ ਹੈਗਾ।
ਨਾਲੇ ਆਇਆ ਨਾ ਵੀ ਮੰਮੀ ਮੈਂ ਕਿਹੜਾ ਕਮਲੀ ਬਣ ਕੇ ਉਹ ਸਮਾਨ ਫੜਾਉਣੀ ਉਹਨੂੰ।
ਹਾਂ
ਇੱਕ ਤਾਂ ਲਾਲਚ ਨਾ ਕਰਦੀਆਂ, ਜੇ ਕੰਮ ਵਾਲੀ ਨੂੰ ਆਪਾਂ ਦੇਣੇ ਆ ਨਾ ਕੋਈ ਚੀਜ਼ ਦੇ ਦਿੰਨੇ ਆ, ਲਾਲਚ ਨਾਲ ਕੰਮ ਵਧੀਆ ਕਰ ਦਿੰਦੀਆਂ।
ਹੋਰ ਹੁਣ ਹਾਂ ਆਹੋ ਆਏ ਤਾਂ ਹੈਗਾ।
ਤੇ ਇੱਕ ਆਏ ਆ ਫਿਰ ਵੀ ਉਹ ਉਹਨਾਂ ਨੂੰ ਐ ਹੁੰਦਾ ਹੀ ਆ ਵਿਚਾਰਾ ਮੰਗ ਲਈਏ, ਗਰੀਬ ਨੂੰ ਹਰ ਇੱਕ ਨੂੰ ਹੁੰਦਾ। ਤੇ ਬਾਕੀ ਆਪਣੇ ਘਰੇ ਸਾਰਾ ਕੁਛ ਰੱਬ ਦਾ ਦਿੱਤਾ ਹੈ, ਆਪਾਂ ਟੈਨਸ਼ਨ ਕਾਹਤੋਂ ਕਰਨੀ ਹੈ?
ਹਾਂ
ਤੁਸੀਂ ਟੈਨਸ਼ਨ ਨਾ ਕਰੋ, ਮੈਂ ਸਾਦੀ ਉਹਨੂੰ ਤੇ ਨਾਲ ਤਾਂ ਥੋੜੀ ਥੋੜੀ ਮਾਲਿਸ਼ ਕਰਾ ਕੇ ਜਾਇਆ ਕਰੂਗੀ, ਤੇ ਉਨੀ ਛੇਤੀ ਥੋੜੀ ਲੱਤ ਤੇ ਬਾਂਹ ਠੀਕ ਹੋ ਜੂ। ਚੰਗਾ, ਹੋਰ ਦਰਦ ਹਟ ਜਾਊਗਾ।
ਹਾਂ ਚੱਲ ਠੀਕ ਆ, ਕੋਈ ਨੀ ਭਾਈ ਸੱਦ ਲੈ ਹੁਣ, ਫੋਨ ਕਰ ਦੇ।
ਕਰਦੀ ਆ ਫੋਨ ਫਿਰ ਮੈਂ ਉਹਨੂੰ ਸੱਦ ਲਾਂ।
ਹੋਰ ਚੱਲ ਨਾ ਕਿਤੇ ਗਈ ਹੋਈ ਫਿਰ ਤਾਂ ਆਈ ਜਾਊਗੀ।
ਹੋਰ ਆਊਗੀ ਫਿਰ, ਹੁਣ ਇੱਕ ਵਾਰੀ ਕਹਿਣਾ ਪਊ ਭਾਈ ਵੀ ਚੱਲ ਕੋਈ ਨਾ।
ਹਾਂ ਹੋਰ ਕੇਰਾ ਤਾਂ ਉਹ ਕਹੂਗੀ ਸਾਡੀ ਬੁੜੀ ਨੇ ਐਂ ਕਰਿਆ।
ਹੂੰ, ਹੋਰ ਹੁਣ ਤੁਸੀਂ ਕੁਛ ਨਾ ਕਿਹੋ, ਆਪੇ ਮੈਂ ਸੰਭਾਲ ਲੂੰਗੀ।
ਹਾਂ ਚੱਲ ਠੀਕ ਆ, ਨਹੀਂ ਕਹਿੰਦੀ।
ਚੰਗਾ, ਹੋਰ ਕਹਿ ਦੇ ਸੌਂਦੀ ਭਾਈ ਮੈਥੋਂ ਤਾਂ ਗਲਤੀ ਹੋ ਗਈ, ਮੈਂ ਤਾਂ ਐਵੇਂ ਹੀ ਕਹਿ ਬੈਠੀ।
ਹਾਂ ਹੋਰ ਆਈ ਕਹੂੰਗੀ।
ਚਲ ਮੈਂ ਹੱਥ ਧੋ ਲਾਂ, ਫਿਰ ਫੋਨ ਹੀ ਕਰਦੀ ਆ ਉਹਨੂੰ। ਚੰਗਾ, ਕਹਿ ਦਿੰਦੀ ਆ ਭਾਈ ਫੋਨ ਕਰਕੇ ਵੀ ਆ ਜਾ ਹਨਾ।
ਹਾਂ ਆਹੋ ਤੂੰ ਕਰ ਦੇ ਹੋਰ।
ਪੈ ਜਾ ਤੁਸੀਂ।
ਦੀਦੀ, ਸਤਿ ਸ਼੍ਰੀ ਅਕਾਲ। ਬੀਬੀ, ਕਿਵੇਂ ਆ?
ਸਤਿ ਸ੍ਰੀ ਅਕਾਲ, ਆ ਗਈ?
ਹਾਂ।
ਬਹਿ ਜਾ, ਆ ਜਾ।
ਕੋਈ ਨਾ, ਫੱਟੀ ਤੇ ਬਹਿ ਜਾਨੀ।
ਨਹੀਂ ਤੂੰ ਆ ਜਾ, ਮੰਜੇ ਤੇ ਹੀ ਬਹਿ ਜਾ।
ਮੰਜੀ ਤੇ ਬਹਿ ਜਾ।
ਬਹਿ ਜਾ ਆਹੋ।
ਆ ਗਈ ਭੈਣੇ, ਸਤਿ ਸ਼੍ਰੀ ਅਕਾਲ।
ਅੱਛਾ ਦੀਦੀ।
ਮੈਂ ਤਾਂ ਤੈਨੂੰ ਤਾਂ ਹੀ ਫੋਨ ਕਰਿਆ ਸੀ, ਮੈਂ ਤੈਨੂੰ ਦੱਸਦੀ ਆ, ਸਾਡੇ ਮੰਮੀ ਨਾ ਢਿੱਲੀ ਹੋ ਗਈ ਸੀਗੀ।
ਹਾਂ। ਅੱਛਾ।
ਹਾਂ, ਤੇ ਤਾਂ ਹੀ ਤੈਨੂੰ ਬੁਲਾਇਆ, ਤੂੰ ਤਾਂ ਦੋ ਦਿਨ ਆਈ ਨਾ ਫਿਰ ਹੁਣ।
ਮੈਂ ਬਸ ਆਇਆ ਹੀ ਨਹੀਂ ਗਿਆ ਬਸ।
ਹੋਰ ਚਲ ਆ ਤੂੰ ਭੈਣ ਕੇ ਕੰਮ ਕਰਾ ਮੇਰੇ ਨਾਲ, ਚੰਗਾ।
ਅੱਛਾ, ਚਲ ਕੋਈ ਨਾ।
ਹੋਰ ਆ ਜਾ, ਕੰਮ ਕਰਾ ਲਾ। ਕੰਮ ਪਿਆ, ਮੈਂ ਤਾਂ ਕਰਿਆ ਹੀ ਨੀ, ਦੋ ਦਿਨ ਹੋ ਗਏ ਚੱਜ ਨਾਲ ਉਹ ਨਹੀਂ ਪਿਆ।
ਅੱਛਾ।
ਹੋਰ ਪੋਚੇ ਪਾਚੇ ਲਾਉਣ ਵਾਲੇ ਪਏ, ਚੱਕ ਲਾ ਝਾੜੂ।
ਨਹੀਂ ਦੀ, ਮੈਨੂੰ ਇੱਕ ਮਿੰਟ ਦੱਸ ਦੋ ਕੀ ਹੋ ਗਿਆ ਸੀ ਆਂਟੀ ਨੂੰ?
ਆਂਟੀ ਨੂੰ ਮੈਂ ਦੱਸਦੀ ਹਾਂ, ਪਹਿਲਾਂ ਤਾਂ ਤੂੰ ਮੈਨੂੰ ਆਏ ਦੱਸ, ਚਾਹ ਪੀਣੀ ਹੈ ਜਾਂ ਰੋਟੀ ਖਾਣੀ ਹੈ?
ਨਾ ਮੈਂ ਭੈਣੇ, ਮੈਂ ਤਾਂ ਕੁਛ ਨਹੀਂ ਖਾਣਾ ਪੀਣਾ, ਮੈਂ ਤਾਂ ਕੰਮ ਕਰਕੇ ਆਪਦਾ ਘਰੇ ਜਾਊਂ।
ਨਹੀਂ, ਉਹ ਤਾਂ ਕੋਈ ਨਾ, ਸ਼ਾਬਾਸ਼ ਜਿਹੜੀ ਤੂੰ ਆ ਗਈ। ਆਂਟੀ ਨੂੰ ਕੀ ਹੋਣਾ ਸੀ ਭੈਣੇ? ਤੈਨੂੰ ਮੈਂ ਦੱਸਿਆ ਤਾਂ ਸੀਗਾ ਵੀ ਇਹਦਾ ਨਾ ਦਿਲ 'ਚ ਨਹੀਂ ਬੇਈਮਾਨੀ ਹੈਗੀ, ਬਸ ਉਹੀ ਬੜਬੋਲੀ ਆ।
ਅੱਛਾ।
ਤੇ ਇਹ ਤੂੰ ਤਾਂ ਉੱਠ ਗਈ ਉਹਦੇ ਤੇ ਭੈਣੇ ਉਹ ਤਾਂ ਮਗਰੋਂ ਇਹਨੂੰ ਤਾਂ ਮੈਨੂੰ ਆਂਹਦੀ ਚਾਹ ਬਣਾ ਲਾ, ਮੈਂ ਤਾਂ ਚਾਹ ਬਣਾਉਣ ਆ ਗਈ ਤੇ ਮੰਜੇ ਤੇ ਬੈਠੀ, ਮੈਨੂੰ ਤਾਂ ਰਾਤ ਉਹਦੀ ਸ਼ਿਕਾਇਤ ਹੋ ਗਈ।
ਹਾਂਜੀ। ਅੱਛਾ।
ਹੋਰ ਲੱਤ ਬਾਂਹ ਐ ਕਰਕੇ ਹਿੱਲਣ ਲੱਗ ਗਈ।
ਅੱਛਾ।
ਫਿਰ ਡਾਕਟਰ ਸੱਦਿਆ ਤੇ ਉਹ ਤੇਰਾ ਬਾਈ ਵੀ ਹੈ ਨਾ, ਉਹ ਵੀ ਕਿਤੇ ਕੰਮ ਗਿਆ ਹੋਇਆ ਸੀ।
ਅੱਛਾ।
ਤੇ ਫਿਰ ਡਾਕਟਰ ਨੂੰ ਬੁਲਾਇਆ ਆਪਣੇ ਪਿੰਡ ਵਾਲੇ ਨੂੰ, ਉਹ ਆਇਆ।
ਅੱਛਾ, ਹਾਂ।
ਫਿਰ ਉਹ ਕਹਿੰਦਾ ਵੀ ਐਂ ਕਰਕੇ ਇਹਨੂੰ ਤਾਂ ਵੀ ਆ ਸ਼ਿਕਾਇਤ ਜੀ ਹੋ ਗਈ ਅਧਰੰਗ ਦੀ ਤੇ ਬਲੱਡ ਬਾਹਲਾ ਵੱਧ ਗਿਆ।
ਅੱਛਾ,
ਫਿਰ ਉਹ ਦਵਾਈ ਦੇ ਗਿਆ, ਟੀਕੇ ਟੂਕੇ ਲਾ ਗਿਆ ਤੇ ਉਸ ਨੂੰ ਦੱਸਿਆ ਨਹੀਂ ਸਾਨੂੰ।
ਠੀਕ ਹੈ।
ਆਇਆ ਮੁੜ ਕੇ ਬੰਦਾ ਟੈਨਸ਼ਨ ਲੈ ਜਾਂਦਾ।
ਮੈਂ ਤਾਂ ਨਾ ਮੈਂ ਮੈਨੂੰ ਤਾਂ ਕਿੰਨਿਆਂ ਨੇ ਕਿਹਾ ਸੀ ਵੀ ਇਹਨਾਂ ਦੀ ਬੁੜੀ ਬਾਹਲੀ ਭੈੜੀ ਹੈ।
ਚਲ ਕੋਈ ਨਾ ਫਿਰ,
ਮੈਂ ਤਾਂ ਤੁਹਾਡੇ ਮੂੰਹ ਨੂੰ ਆ ਗਈ, ਮੈਂ ਤਾਂ ਆਉਣਾ ਨਹੀਂ ਸੀ, ਮੈਂ ਤਾਂ ਬਾਹਲਾ ਗੁੱਸਾ ਆਇਆ।
ਨਹੀਂ ਕੋਈ ਨਾ, ਤੂੰ ਨਾ ਆ ਜਾ ਕਰ ਹੁਣ।
ਕੀ ਦੋ ਚੁੰਨੀਆਂ ਦਾ ਸੀ ਦੱਸ ਲੈ।
ਹੋਰ ਤਾਂ ਠੀਕ ਆ, ਉਹੀ ਗੱਲ
ਸਾਡੇ ਤਾਂ ਗਰੀਬ ਗਰੀਬਾਂ ਦਾ ਨਾ ਕਈ ਵਾਰ ਬਦਦੁਆ ਲੱਗ ਜਾਂਦੀ ਹੁੰਦੀ ਹੈ।
ਉਹ ਤਾਂ ਹੁੰਦਾ ਹੀ ਆ, ਸਹੀ ਗੱਲ ਆ।
ਅਸੀਂ ਜੇ ਕਹਿੰਦੇ ਨਾ ਮੂੰਹੋਂ ਨਹੀਂ ਬੋਲਦੇ, ਢਿੱਡ ਤਾਂ ਦਰਸੀਸਾ ਦਿੰਦਾ ਹੀ ਹੈ।
ਦਿੰਦਾ ਨਹੀਂ, ਸਹੀ ਗੱਲ ਹੁੰਦਾ ਹੀ ਆ ਵੀ ਗਰੀਬ ਉਹ ਨਾਲ ਕਾਹਨੂੰ ਮਾੜੇ ਨੂੰ ਗਰੀਬ ਨੂੰ, ਉਹੀ ਗੱਲ ਧੱਕੇ ਮਾਰਨੇ ਆ, ਗਲਤ ਕੰਮ ਕਰਿਆ ਇਹ।
ਹੈਂ, ਅਸੀਂ ਤਾਂ ਮਿਹਨਤ ਕਰਕੇ ਖਾਣਾ ਹੈ। ਫਿਰ ਹੋਰ ਹਾਂ,
ਫਿਰ ਹੁਣ ਕਰੀਏ ਕੀ? ਇਹ ਮੰਮੀ ਦਾ ਸੁਭਾਅ ਹੀ ਇਹ ਆ। ਇਹ ਤਾਂ ਬਣਿਆ ਕਹਿੰਦੇ ਆ, ਬਸ ਨਾ ਉਹੀ ਕਹਿੰਦੇ ਨਾ ਹੁੰਦੇ ਜਿੰਨਾ ਰੱਜਿਆ ਤੇ ਓਨਾ ਹੀ ਭੁੱਖਾ। ਉਹ ਗੱਲ ਆ, ਹੈ ਤਾਂ ਸਾਡੇ ਘਰੇ ਸਾਰਾ ਕੁਛ ਰੱਬ ਦਾ ਦਿੱਤਾ, ਪਰ ਇਹਦੀ ਉਹੀ ਗੱਲ ਤਮੰਨਾ ਨਹੀਂ ਭਰਦੀ।
ਉਹੀ ਗੱਲ ਹੋ ਗਈ।
ਕਹਿੰਦੇ ਹੁੰਦੇ ਬੰਦਾ ਨਾ ਆਈਂ ਤੁਰ ਜਾਂਦਾ, ਜਿਵੇਂ ਆਇਆ ਸੀ ਉਵੇਂ ਤੁਰ ਜਾਂਦਾ, ਤਮੰਨਾ ਜਿਹੜੀ ਉਹ ਆਪਣੀ ਭਰਦੀ ਨਹੀਂ ਵੀ ਆਹ ਵੀ ਜੋੜ ਲਾਂ, ਆਹ ਵੀ ਜੋੜ ਲਾਂ, ਤੇ ਧੀਆਂ ਪੁੱਤ ਮਗਰੋਂ ਸਿਆਣਦੇ ਨਹੀਂ।
ਹੋਰ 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 ਤੇ ਮੇਰੇ ਸਾਹਮਣੇ ਕਹੀ ਜਾਂਦੀ ਸੀ, ਹੋਰਾਂ ਦੇ ਦਾਂਗੇ ਚੁੰਨੀ, ਵੀ ਦੱਸ ਹੋਰਾਂ ਨੂੰ ਵੀ ਦੇਂਗੀ ਤੇ ਤੂੰ ਗਰੀਬ ਨੂੰ ਦੇ ਦਿੰਦੀ।
ਹਾਂ ਵੀ ਚੱਲ ਇਹਨੂੰ ਦੇ ਦੇ। ਹਾਂ, ਕਿਹਾ ਸੀ ਬਥੇਰਾ ਮੈਂ ਤਾਂ ਵੀ ਚੱਲ ਕੋਈ ਨਾ।
ਮੈਂ ਤਾਂ ਤਾਂ ਹੀ ਨਹੀਂ ਆਈ ਭੈਣੇ ਗੁੱਸੇ 'ਚ, ਮੈਂ ਕਿਹਾ ਤੁਹਾਡੇ ਮੂੰਹ ਨਾਲ ਆ ਗਈ ਮੈਂ ਤਾਂ।
ਹਾਂ, ਨਹੀਂ ਹੁਣ ਤੂੰ ਨਾ ਭੰਨ ਕੇ ਕਰ ਕੰਮ ਤੇ ਕੋਈ ਨਾ, ਹੁਣ ਤਾਂ ਉਹ ਆਪ ਹੀ ਤੈਨੂੰ ਮਿਲ ਮੰਜੇ ਤੇ ਵੀ ਬਿਠਾ ਲਿਆ ਕੇ ਬੈਠਣ ਨਹੀਂ ਦਿੰਦੀ ਸੀਗੀ। ਉਹ ਕਹਿੰਦੀ ਮੈਂ ਤਾਂ ਹੁਣ ਕੁਛ ਨਹੀਂ ਆਂਦੀ ਤੇ ਜਿਵੇਂ ਮਰਜ਼ੀ ਕਰ ਲਾ ਤੇ ਤੂੰ ਲਾ ਕੇ ਪੋਚੇ ਦਾ ਉਹਦਾ ਤੇ ਮੁੜ ਕੇ ਨਾ ਨਾਲੇ ਮੇਰੇ ਭੰਨ ਕੇ ਇੱਕ ਗੱਲ ਸੁਣ ਲਾ, ਤੂੰ ਨਾ ਰੋਜ਼ ਆਇਆ ਕਰੀਂ ਤੇ ਪੈਸੇ ਦੁੱਧ ਵਰਗੇ ਤੈਨੂੰ ਪੈਸੇ ਵੀ ਮੈਂ ਦੇਵਾਂਗੀ।
ਹੋਰ ਮੈਂ ਤਾਂ ਬਹਿੰਦੀ ਨਹੀਂ ਸੀ, ਮੈਨੂੰ ਤਾਂ ਹੋਰ ਹੀ ਲੱਗਿਆ। ਮੈਂ ਕਿਹਾ ਮੈਨੂੰ ਨਾ ਕੋਈ ਨਾ ਆ ਜਾਊਂਗੀ।
ਮੰਮੀ ਕੁਛ ਨਹੀਂ ਕਹਿੰਦੀ ਹੁਣ, ਉਹਨੂੰ ਵੀ ਪਤਾ ਲੱਗ ਗਿਆ ਵੀ ਸ਼ਾਇਦ ਖੋਣੀ ਮੇਰੇ ਨਾਲ ਤਾਂ ਹੀ ਐ ਹੋ ਗਿਆ, ਰੱਬ ਛੇਤੀ ਸੁਣ ਲੈਂਦਾ ਕਹਿੰਦੇ ਹੁੰਦੇ ਨਾ। ਤਾਂ ਤੈਨੂੰ ਇੱਕ ਨਾ ਕਈਆਂ ਨਾਲ ਧੱਕੇ ਮਾਰਿਆ ਵੀ ਮੰਮੀ ਨੇ ਕਿਹੜਾ ਤੈਨੂੰ ਕੱਲੀ ਨੂੰ ਮਾਰੇ।
ਹੋਰ ਹੋਰ ਨਹੀਂ, ਮੈਨੂੰ ਕਹਿੰਦੇ ਤਾਂ ਸੀਗੇ, ਕਹਿੰਦੇ ਜਾਨੀ ਤਾਂ ਹੈਗੀ ਆ ਵੀ ਉਹਨਾਂ ਦੀ ਬੁੜੀ ਭੈੜੀ ਆ ਬਈ, ਕੋ ਕੋਈ ਕਹਿੰਦੀ ਪੰਦਰਾਂ ਦਿਨ ਮ- ਮਸਾਂ ਹੀ ਕੱਟਦੀ ਆ।
ਹਾਂ ਹੂੰ ਅੱਛਾ, ਨਹੀਂ ਨਹੀਂ ਕੁਛ ਨਹੀਂ ਕਹਿੰਦੀ, ਆਈ ਹੁੰਦੀ ਆ, ਸਾਰੀਆਂ ਕੰਮ ਵਾਲੀਆਂ ਹਟ ਜਾਂਦੀਆਂ, ਪਰ ਤੂੰ ਹਟੀ ਨਾ, ਜਿਹੜੀ ਚੀਜ਼ ਦੀ ਤੈਨੂੰ ਲੋੜ ਹੋਊਗੀ ਕੋਈ ਨਾ ਅਸੀਂ ਤੈਨੂੰ ਚੀਜ਼ ਦੇਵਾਂਗੇ। ਮੰਮੀ ਹੁਣ ਕੁਛ ਨਹੀਂ ਕਹਿੰਦੀ ਤੇ ਤੂੰ ਲਾ ਪੋਚੇ, ਮੈਂ ਤੈਨੂੰ ਚਾਹ ਬਣਾ ਕੇ ਦਿੰਦੀ ਆ।
ਨਾ ਭੈਣੇ, ਮੈਂ ਤਾਂ ਭੈਣੇ ਨਾ ਨਾ ਕੋਈ ਨਾ ਭੈਣੇ, ਤੂੰ ਆਦਾ ਕੰਮ ਕਰ ਲੈ।
ਨਹੀਂ ਨਹੀਂ ਕੋਈ ਨਾ, ਹੁਣ ਨਹੀਂ ਕੁਛ ਕਹਿੰਦੀ, ਤੈਨੂੰ ਚਾਹ ਵੀ ਦੇਵਾਂਗੀ, ਰੋਟੀ ਵੀ ਦੇਵਾਂਗੀ, ਸਾਰਾ ਕੁਛ ਦੇਵਾਂ, ਕੰਮ ਕਰ ਤੂੰ ਬਸ ਹਟੀ ਨਾ।
ਮੈਂ ਠੀਕ,
ਹੁਣ ਤਾਂ ਨਾ ਮੰਮੀ ਦੇ ਮਾਲਸ਼ ਵੀ ਕਰਨੀ ਹੁੰਦੀ ਹੈ, ਡਾਕਟਰ ਕਹਿ ਕੇ ਗਿਆ, ਤੇ ਤੂੰ ਮੈਂ ਨਾ ਭੈਣ ਤੋਂ ਮਾਲਸ਼ ਕਰਵਾ ਦਿਆ ਕਰੀ ਤੇ ਉਹੀ ਤੈਨੂੰ ਦਸ ਰੁਪਏ ਅਸੀਂ ਵੱਧ ਦੇ ਦਾਂਗੇ।
ਕੋਈ ਨਾ ਭੈਣੇ, ਮੈਂ ਤਾਂ ਕਰ ਦੂੰਗੀ। ਨਾ ਕੋਈ ਨਾ, ਮੈਂ ਕਰ ਦੂੰਗੀ।
ਹਾਂ, ਤੇਰਾ ਹੱਕ ਨਹੀਂ ਰੱਖਦੇ ਚੰਗਾ।
ਨਹੀਂ ਨਹੀਂ, ਕੋਈ ਨਾ, ਮੈਂ ਕਰ ਦੂੰਗੀ।
ਹਾਂ ਚੱਲ ਮਾਰ ਝਾੜੂ, ਮੈਂ ਚਾਹ ਬਣਾ ਕੇ ਦਿੰਦੀ ਹਾਂ।
ਠੀਕ ਹੈ ਜੀ।
ਚੰਗਾ ਦੀਦੀ, ਮੈਂ ਜਾਨੀ ਆ।
ਤੂੰ ਐਂ ਕਰ ਭੈਣੇ, ਮੈਂ ਰੋਟੀ ਖਾਣੀ ਆ ਤਾਂ ਰੋਟੀ ਖਾ ਲੈ, ਤੇ ਉਹ ਨਾ ਮ- ਤੇਲ ਦੀ ਮਾਲਿਸ਼ ਕਰਾ ਕੇ ਜਾਇਆ ਕਰ।
ਨਾ ਦੀਦੀ, ਰੋਟੀ ਤਾਂ ਮੈਂ ਖਾ ਕੇ ਆਈ ਸੀ।
ਤੈਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਤੇ ਡਾਕਟਰ ਕਹਿ ਕੇ ਗਿਆ ਵੀ ਆ ਬਾਂਹ ਤੇ ਲੱਤ ਤੇ ਗੋਡੇ ਗਾਡੇ ਦੁਖਦੇ ਨਾ, ਉਹਦੇ ਕਰਕੇ ਵੀ ਮੈਂ ਕਰਦਿਆ ਕਰੋ ਮਾਲਿਸ਼।
ਹਾਂਜੀ ਹਾਂਜੀ।
ਤੇ ਉਹ ਤਾਂ ਮੈਂ ਪਹਿਲਾਂ ਤੇਲ ਲਾਇਆ, ਮਾਲਿਸ਼ ਕਰੀ ਇੱਕ ਵਾਰੀ ਤਾਂ, ਤੇ ਉਹਨੇ ਕਿਹਾ ਸੀ ਦਿਨ ਵਿੱਚ ਦੋ ਵਾਰੀ ਵੀ ਤਿੰਨ ਵਾਰੀ, ਜਿੰਨੇ ਵਾਰੀ ਹੋ ਸਕਦੀ ਆ, ਤੇ ਤੂੰ ਮਾੜੀ ਹੈਲਪ ਕਰਾਇਆ ਕਰ।
ਨਹੀਂ ਕੋਈ ਨਾ। ਅੱਛਾ।
ਪਤਾ ਕੀ ਆ ਵੀ ਇਹਦੇ ਨਾਲ ਨਾ ਸਹੀ ਹੋ ਜੂ, ਲੱਤ ਬਾਂਹ 'ਚ ਦਰਦ ਹੋਣੋਂ ਹਟ ਜੂਗਾ।
ਚਲ ਕੋਈ ਨਾ, ਮੈਂ ਕਰ ਦਨੀ।
ਹਾਂ, ਤਾਂ ਹੀ ਤਾਂ ਕਹਿੰਦੀ।
ਲੈ ਆ ਜਾ, ਤੂੰ ਇੱਥੇ ਬੈਠ।
ਮੈਂ ਲਿਆਉਣੀ ਪੀੜ ਜੀ।
ਨਹੀਂ, ਤੂੰ ਇੱਥੇ ਹੀ ਬਹਿ ਜਾ, ਆ ਜਾ, ਕੋਈ ਨਹੀਂ ਮੰਜੇ ਤੇ। ਹੁਣ ਨਹੀਂ ਮੈਂ ਕਹਿੰਦੀ ਤੈਨੂੰ ਕੁਛ।
ਕੋਈ ਨਾ ਮੈਂ
ਹਾਂ, ਹੁਣ ਨਾ ਤੂੰ ਆਇਆ ਕਰ ਤੇ ਕੰਮ ਕਰਾਇਆ ਕਰ।
ਕੋਈ ਨਾ ਜੀ।
ਹੁਣ ਜਿਹੜੀ ਚੀਜ਼ ਦੀ ਤੈਨੂੰ ਲੋੜ ਹੁੰਦੀ ਹੈ ਤੂੰ ਲੈ ਜਾ ਕਰ। ਹੁਣ ਨਹੀਂ ਮੈਂ ਕਹਿੰਦੀ ਹੈਗੀ ਤੈਨੂੰ ਇੰਨਾ।
ਨਾ ਕੋਈ ਨਾ, ਕੋਈ ਨਾ ਜੀ, ਠੀਕ ਹੈ।
ਹਾਂ, ਹੋਰ ਪਤਾ ਨਹੀਂ ਮੈਨੂੰ ਤਾਂ ਕਿਹਦੀ ਦਰਸੀਸ ਲੱਗ ਗਈ ਤੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਮੈਂ ਮੇਰੇ ਨਾਲ ਕੀ ਬੀਤੀ ਆ।
ਹੋਰ ਮਿੰਟ 'ਚ ਬਲੱਡ ਵਧ ਗਿਆ।
ਹੈਂ, ਹੋਰ ਹੁਣ
ਆ ਪਤਾ ਹੀ ਨਹੀਂ ਲੱਗਦਾ ਬਿਮਾਰੀਆਂ ਦਾ, ਬਲੱਡ ਘਟਦਾ ਵੱਧਦਾ ਤਾਂ ਸਭ ਦਾ ਹੀ ਰਹਿੰਦਾ ਹੈ।
ਹੋਰ ਸਾਨੂੰ ਸੌਂਦੀ ਐ ਹੋ ਗਿਆ ਵੀ ਹੁਣ ਤੂੰ ਪਤਾ ਨਹੀਂ ਕੋਈ ਗਾਲ ਕੱਢ ਗਈ ਹੋਊਗੀ, ਉਹੀ ਲੱਗ ਗਈ ਮੰਮੀ ਨੂੰ।
ਨਾ ਅਸੀਂ ਤਾਂ ਦੇਖ ਲਓ ਕੀ ਕਹਿਣਾ ਜਿਸ ਤਰ੍ਹਾਂ ਕ- ਕਮਾਈ ਕਰਨੀ ਹੈ ਤਾਂ ਖਾਣੀ ਹੈ।
ਹੋਰ ਉਹ ਤਾਂ ਠੀਕ ਆ।
ਆਪਾਂ ਤਾਂ ਇਹੋ ਜਿਹਾ ਕੁਛ ਕਾਹਨੂੰ ਕਿਸੇ ਨੂੰ ਕਹੀਏ।
ਕਈ ਵਾਰੀ ਚੱਲ ਹੋ ਹੀ ਜਾਂਦਾ, ਸਾਨੂੰ ਤਾਂ ਐਂ ਹੋ ਗਿਆ ਨਾ ਵੀ ਗਰੀਬ ਦੀ ਉਹੀ ਗੱਲ ਬਦਸੀਸ ਲੱਗ ਜਾਂਦੀ ਆ, ਵੀ ਐ ਹੋ ਜਾਂਦਾ ਹੌਂਕਾ ਜਿਹਾ ਲੈ ਕੇ ਨਿਕਲੀ ਤੂੰ।
ਹੋਰ ਜੀ।
ਵੀ ਚੱਲ ਮੰਮੀ ਦਾ ਸੁਭਾਅ ਹੀ ਇਹੋ ਜਿਹਾ, ਦਿਲ 'ਚ ਕੁਛ ਨਹੀਂ, ਤੁਹਾਨੂੰ ਮੈਂ ਦੱਸੀ ਜਾਂਦੀ ਆ ਵੀ ਉਹ ਸੁਭਾਅ ਹੀ ਐ ਹੁੰਦਾ ਵੀ ਮੇਰਾ ਘਰ ਨਾ ਖਰਾਬ ਨਾ ਹੋ ਜੇ, ਮਸਾਂ ਜੋੜਿਆ। ਤੁਹਾਨੂੰ ਪਤਾ ਵੀ ਕਿੰਨੀਆਂ ਕਮਾਈਆਂ ਕਰਦੇ ਸੀ ਬਜ਼ੁਰਗ, ਤੇ ਕੌਡੀ ਕੌਡੀ ਇਕੱਠਾ ਕਰਕੇ ਮਸਾਂ ਘਰ ਬਣਾਉਂਦਾ ਆਪਦਾ ਹੈ।
ਹੋਰ ਕਮਾਈਆਂ ਤਾਂ ਸਾਰੇ ਹੀ ਕਰਦੇ ਦੀਦੀ ਹੁਣ। ਹੋਰ ਹੁਣ ਅਸੀਂ ਵੀ ਆ ਜਵਾਕ ਛੱਡ ਕੇ ਸੁਨੇਹਾ ਕੰਮ ਕਰਕੇ ਆਪਦੇ ਘਰ ਦਾ ਆਉਂਦੇ ਆ, ਘਰਾਂ 'ਚ ਕਰਦੇ ਆ, ਫਿਰ ਜਾਂਦੇ ਆ ਘਰੇ ਆਪ ਦੇਖਦੇ ਆ।
ਤਾਂ ਹੀ ਤਾਂ ਕਹਿੰਦੇ ਆ। ਹੋਰ ਹੁਣ ਇਹ ਸਾਨੂੰ ਸਹੀ ਗੱਲ ਆ। ਹਾਂ, ਸਾਨੂੰ ਵੀ ਐਂ ਕਹਿੰਦੇ ਤੁਹਾਨੂੰ ਪਤਾ ਨਹੀਂ ਅਸੀਂ ਔਖਾ ਔਖਾ ਕੱਟ ਕੱਟ ਕੇ ਜੋੜਿਆ, ਵੀ ਅਸੀਂ ਅੱਧੇ ਭੁੱਖੇ ਅੱਧੇ ਉਹੀ ਗੱਲ ਇੱਕ ਡੰਗ ਖਾਂਦੇ ਸੀ ਇੱਕ ਨਹੀਂ, ਵੀ ਹੁਣ ਤਾਂ ਆਪਾਂ ਕਦਰ ਨਹੀਂ ਕਰਦੇ ਬਜ਼ੁਰਗਾਂ ਦੀ।
ਹੋਰ ਆਈ ਘਰ ਤਾਂ ਮਸਾਂ ਜੁੜਦੇ ਆ ਜੀ।
ਹੋਰ ਤਾਂਹੀਏ ਫਿਰ ਮੈਂ ਕਹਿਣ ਲੱਗ ਗਈ ਸੀ ਭਾਈ ਔਖਾ ਨਾ ਦੇਖ ਕਮਾਈ ਕਰਦੇ ਆ।
ਤੇ ਹੋਰ
ਹਾਂਜੀ ਹਾਂਜੀ।
ਤੇ ਚੱਲ ਕੋਈ ਨਹੀਂ, ਹਾਂ, ਹੁਣ ਨਹੀਂ ਮੈਂ ਕਹਿੰਦੀ ਹੈਗੀ ਤੈਨੂੰ ਹੁਣ।
ਪਰ ਹੁਣ ਪਤਾ ਹੀ ਹੈ, ਕੋਈ ਨਾ। ਹਾਂ, ਹੁਣ ਮੰਮੀ ਨੂੰ ਆਪ ਨੂੰ ਐ ਹੋ ਗਿਆ ਵੀ ਹੁਣ ਮੈਨੂੰ ਤਾਂ ਹੀ ਐ ਹੋ ਗਿਆ।
ਹੋਰ
ਬਾਕੀ ਤਾਂ ਮੰਜੇ ਮੁੰਜੇ ਤੇ ਬੈਠਣ ਨੂੰ ਕੁਛ ਨਹੀਂ ਕਹਿੰਦੀ।
ਹਾਂ,
ਤੇ ਅੱਗੇ ਤੁਹਾਨੂੰ ਪਤਾ ਹੀ ਹੈ ਕੰਮ ਵਾਲੀਆਂ ਤੈਨੂੰ ਦੱਸਿਆ ਹੀ ਉਹਨਾਂ ਨੇ ਵੀ ਉਹ ਮੰਮੀ ਬਸ ਟੋਕਾ ਟਕਾਈ ਕਰ ਦਿੰਦੀ ਸੀ ਵੀ ਭਾਈ ਇੱਕ ਤਾਂ ਤੁਸੀਂ ਮੰਗੋ ਨਾ, ਵੀ ਜਿਹੜੀ ਚੀਜ਼ ਦੀ ਜ਼ਰੂਰਤ ਆ ਵੀ ਐਂ ਮੰਗ ਤਾਂ ਲਓ, ਮਤਲਬ ਇਹ ਨਾ ਕਰੋ ਵੀ ਆਹ ਪਈ ਦੇਖ ਕੇ ਆਹ ਵੀ ਮੈਨੂੰ ਦੇ ਦੇ, ਆਹ ਵੀ ਮੈਨੂੰ ਦੇ ਦਿਓ, ਵੀ ਐਂ ਨਾ ਕਰਿਆ ਕਰੋ।
ਹਾਂਜੀ, ਕਹਿੰਦੇ ਸੀਗੇ ਉਹ ਕਹਿੰਦੇ।
ਵੀ ਸਾਨੂੰ ਪਤਾ ਹੁੰਦਾ ਵੀ ਜਿਹੜੀ ਚੀਜ਼ ਅਸੀਂ ਤੁਹਾਨੂੰ ਦੇਣੀ ਹੈ ਸਾਡੇ ਕੋਲ ਹੈਗੀ ਆ, ਅਸੀਂ ਆਪ ਹੀ ਦੇ ਦਿੰਦੇ ਆ ਜ਼ਰੂਰਤਮੰਦ ਨੂੰ।
ਨਹੀਂ ਕੋਈ ਨਾ ਜੀ।
ਹੁਣ ਸਾਨੂੰ ਇਸ ਗੱਲ ਦਾ ਪਤਾ ਹੁੰਦਾ ਘਰੇ ਵੀ ਸਾਡੇ ਕੋਲ ਕੱਪੜਾ ਲੀੜਾ ਤੇਰੇ ਕੋਲ ਹੈ ਨਹੀਂ, ਤੂੰ ਸੋਹਣਾ ਨਹੀਂ ਪਾਇਆ, ਤੈਨੂੰ ਸੂਟ ਦੇ ਦਈਏ। ਸਾਰਿਆਂ ਨੂੰ ਹੁੰਦਾ ਹੀ ਆ, ਜਿਹਦੇ ਕੋਲ ਹੋਊਗਾ ਉਹੀ ਦੇਊਗਾ, ਤੇ ਜਿਹਦੇ ਕੋਲ ਹੈ ਨਹੀਂ ਉਹੀ ਮੰਗੂਗਾ, ਉਹੀ ਮੰਗੂਗਾ ਵਿਚਾਰਾ ਹਨਾ।
ਹਾਂਜੀ ਹਾਂਜੀ, ਉਹ ਤਾਂ ਹੁੰਦਾ। ਹਾਂ, ਜਿਹਦੇ ਕੋਲ ਹੁੰਦਾ ਹੈ ਹੀ ਉਹ ਕਿੱਥੋਂ ਦੇਊਗਾ? ਹਾਂਜੀ ਹਾਂਜੀ।
ਕਿਹਦਾ ਜੀ ਕਰਦਾ ਮੰਗਣ ਨੂੰ, ਕਿਸੇ ਮੂਹਰੇ ਹੱਥ ਫੈਲਾਉਣ ਨੂੰ? ਜੇ ਟਾਈਮ ਗਰੀਬੀ ਆ, ਟਾਈਮ ਮਾੜਾ ਹੁੰਦਾ, ਆਪਾਂ ਤਾਂ ਹੀ ਮੰਗਦੇ ਆ। ਹਾਂ, ਮੌਤ ਦੇ ਬਰਾਬਰ ਆ ਕਿਸੇ ਤੋਂ ਮੰਗਣਾ ਮੰਮੀ।
ਹਾਂਜੀ ਹਾਂਜੀ।
ਤੇ ਉਹੀ ਗੱਲ ਤੇ ਆਪਣੇ ਤਾਂ
ਤੇ ਹੋਰ
ਸਾਡਾ ਉਹੀ ਕਹਿੰਦੇ, ਸਾਡਾ ਕਿਹੜਾ ਜੀ ਕਰਦਾ ਵੀ ਚੱਲ ਮਜਬੂਰੀਆਂ, ਤੁਹਾਨੂੰ ਪਤਾ ਮਜਬੂਰੀਆਂ ਮਾਰ ਜਾਂਦੀਆਂ ਨੇ।
ਮਹਾਰਾਜ ਨੇ ਸਾਰਾ ਕੁਝ ਦਿੱਤਾ। ਉਹੀ ਤਾਂ ਆਣੇ ਆ। ਹਾਂ, ਮਜਬੂਰੀ ਆ, ਚੱਲ ਕੋਈ ਨਾ, ਫਿਰ ਕੀ ਹੁੰਦਾ, ਸਾਨੂੰ ਪ੍ਰਮਾਤਮਾ ਨੇ ਦਿੱਤਾ ਜੇ ਭੋਰ ਅਸੀਂ ਅੱਗੇ ਦਾਨ ਕਰ ਦਾਂਗੇ, ਫਿਰ ਉਹਦੇ ਨਾਲ ਕੀ ਹੋ ਜਾਊਗਾ? ਕਹਿੰਦੇ ਹੁੰਦੇ ਆ ਵੀ ਉਹ ਧਨ ਘਟਦਾ ਨਹੀਂ ਹੁੰਦਾ ਗਾ ਹਨਾ ਦਾਨ ਕਰੇ ਤੋਂ।
ਹਾਂ, ਬਹੁਤਾ ਗਰੀਬ ਨੂੰ ਤਾਂ ਤਾਂ ਵਾਧਾ ਹੀ ਹੁੰਦਾ ਹੈ।
ਹਾਂ, ਫਲਦਾ ਕਹਿੰਦੇ ਹੁੰਦੇ ਆ ਹਨਾ।
ਹਾਂਜੀ।
ਨਾ ਕੋਈ ਨਾ, ਤੈਨੂੰ ਦਿਆ ਕਰਾਂਗੇ ਵੱਧ ਤੋਂ ਵੱਧ, ਤੇ ਤੈਨੂੰ ਕੋਈ ਨੀ ਕੁਛ ਕਹਿੰਦਾ, ਤੇ ਨਾ ਕਿਸੇ ਦੇ ਮਗਰ ਲੱਗੀ ਵੀ ਤੈਨੂੰ ਕੋਈ ਕੰਮ ਵਾਲੀ ਕਹੇ।
ਨਹੀਂ ਜੀ, ਆਪਾਂ ਤਾਂ ਕਿਹਦੇ ਮਗਰ ਲੱਗਣਾ।
ਤੇ ਆਹ ਦੇਖ ਲਓ, ਉਹੀ ਮੰਮੀ ਆ, ਪਹਿਲਾਂ ਇਹ ਵਿਚਾਰੀ ਐਂ ਕਰਦੀ ਸੀ, ਹੁਣ ਬੰਦੇ ਨੇ ਉਹੀ ਗੱਲ ਜਦੋਂ ਐਂ ਹੋ ਜੇ ਨਾ ਫਿਰ ਐਂ ਹੋ ਜਾਂਦਾ ਸ਼ਾਇਦ ਮੈਂ ਟੋਕਾ ਟਕਾਈਆਂ ਕਰਦੀ ਆ, ਮੈਂ ਉਹਨੂੰ ਵਿਚਾਰੀ ਨੂੰ ਧੱਕੇ ਮਾਰੇ ਕਈਆਂ ਨਾਲ ਹੀ ਐ। ਮੰਮੀ ਨੇ ਕੀਤਾ ਸੀ ਸੁਭਾਅ ਜਿਹਾ ਥੋੜਾ ਜਿਹਾ ਗਰਮੀ ਸੀਗਾ, ਤੇ ਆਪੇ ਹੁਣ ਸ਼ਾਂਤੀ 'ਚ ਹੋ ਗਿਆ।
ਸੈੱਟ ਹੋ ਜਾਂਦਾ ਬੰਦੇ ਨੂੰ ਜਦੋਂ ਕਹਿੰਦੇ ਹੁੰਦੇ ਇੱਕ ਵਾਰੀ ਪਤਾ ਲੱਗ ਜਾਂਦਾ ਵੀ ਮੈਂ ਕਿਸੇ ਦਾ ਮਾੜਾ ਨਾ ਕਰਾਂ।
ਹਾਂਜੀ।
ਹੁਣ ਅਸੀਂ ਤਾਂ ਇਹੀ ਕਹੀਏ, ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕਰਨਾਗਾ। ਜੇ ਸਾਡਾ ਕਰਦਾ ਤਾਂ ਉਹ ਪਰਮਾਤਮਾ ਦੇਖਦਾ ਵੀ ਜਿੰਨਾ ਹੋ ਸਕੇ ਅਸੀਂ ਭਲਾ ਹੀ ਕਰਾਂਗੇ ਤੇ ਗਰੀਬ ਦਾ ਖਾਸ ਕਰਕੇ ਧਿਆਨ ਰੱਖਾਂਗੇ, ਕਿਉਂਕਿ ਗਰੀਬ ਦਾ ਭਲਾ ਕਰਨਾ ਜ਼ਰੂਰੀ ਆ।
ਹਾਂਜੀ। ਨਾ ਠੀਕ ਹੈ ਦੀਦੀ।
ਹਾਂ, ਬਸ ਤੂੰ ਆ ਮਾਲਸ਼ ਕਰਾ ਜਾ ਕਰੀ ਭੈਣ ਬਣ ਕੇ, ਚੰਗਾ?
ਕੋਈ ਨਾ, ਮੈਂ
ਹਾਂ ਹਾਂ
ਨਾਲੇ ਟਾਈਮ ਨਾ ਆ ਜਾ ਕਰਕੇ ਫਿਰ ਵੱਡੇ ਸੁਨੇਹਾ।
ਕਰਦਾ ਨਹੀਂ ਮੈਂ। ਨਹੀਂ, ਕੋਈ ਨਾ ਕਰ ਆ।
ਹਾਂ, ਰੋਜ਼ ਆ ਜਾ ਕਰੀ, ਚੰਗਾ?
ਹਾਂ,
ਹੋਰ ਹਰ ਰੋਜ਼।
ਹਾਂ, ਛੁੱਟੀ ਨਾ ਮਾਰੀ, ਮੈਂ ਤੈਨੂੰ ਪਹਿਲਾਂ ਵੀ ਕਿਹਾ ਛੁੱਟੀ ਨਾ ਮਾਰੀ।
ਰੋਜ਼ ਆ ਜਾ। ਨਹੀਂ, ਜਦੋਂ ਕੋਈ ਛੁੱਟੀ ਤਾਂ ਨਹੀਂ ਮਾਰਦੀ, ਜੇ ਕੋਈ ਅੱਜ ਜ਼ਰੂਰੀ ਕੰਮ ਪੈ ਜੇ ਫਿਰ ਹੋ ਵੀ ਸਕਦਾ ਹੈ, ਪਰ ਮੈਂ ਕੋਈ ਨਾ ਆ ਜਾਇਆ ਕਰੂੰ।
ਹਾਂ, ਤੇ ਨਾਲੇ ਤੈਨੂੰ ਮਾਂ ਮੰਮੀ ਵੰਡੇ ਦੀ ਮਾਫੀ ਮੈਂ ਮੰਗਦੀ ਆ ਤੇਥੋਂ, ਮਾਫ ਕਰ ਦੇ, ਚੰਗਾ?
ਨਹੀਂ, ਕਾਹਨੂੰ ਤੁਸੀਂ ਕਾਹਨੂੰ ਐ ਹੱਥ ਜੋੜਦੇ ਹੋ, ਕੋਈ ਗੱਲ ਨਹੀਂ ਦੀਦੀ।
ਹਾਂ, ਨਾ ਕੋਈ ਨਾ, ਚੱਲ ਠੀਕ ਆ, ਕੋਈ ਨਾ।
ਹਾਂਜੀ।
ਤੇਲ ਮਾਰ ਦੇ।
ਹਾਂਜੀ।